ਸਤਿ ਸ੍ਰੀ ਅਕਾਲ ਦੋਸਤੋ। ਪੰਜਾਬ ਦੇ ਮਸ਼ਹੂਰ ਗਾਇਕ rajvir jwanda ਦੀ ਸੜਕ ਹਾਦਸੇ ਦੌਰਾਨ ਜ਼ਖਮੀ ਹੋਣ ਤੋਂ ਬਾਅਦ ਇਲਾਜ ਦੌਰਾਨ ਫੋਰਟਿਸ ਹਸਪਤਾਲ ਮੋਹਾਲੀ ਦੇ ਵਿੱਚ ਮੌਤ ਹੋ ਗਈ ਸੀ। ਇਸ ਮਾਮਲੇ ਵਿੱਚ ਹੁਣ ਜੋ ਇੱਕ ਨਵਾਂ ਖੁਲਾਸਾ ਹੋਇਆ, ਉਹ ਮੈਂ ਆਪ ਜੀ ਦੇ ਨਾਲ ਸਾਂਝਾ ਕਰਨ ਜਾ ਰਿਹਾ ਹਾਂ। ਐਡਵੋਕੇਟ ਨਵਕਿਰਨ ਸਿੰਘ ਜੋ ਹਨ, ਜਿਨ੍ਹਾਂ ਨੇ ਹਿਮਾਚਲ ਹਾਈ ਕੋਰਟ ਦੇ ਵਿੱਚ ਅਵਾਰਾ ਪਸ਼ੂਆਂ ਦੇ ਖਿਲਾਫ ਜਿਹੜੀ ਹਿਮਾਚਲ ਸਰਕਾਰ ਗਊ ਸੈਸ ਦੇ ਰੂਪ ਦੇ ਵਿੱਚ ਬਹੁਤ ਸਾਰਾ ਰੁਪਇਆ ਇਕੱਠਾ ਕਰਦੀ ਹੈ, ਲਗਭਗ 100 ਕਰੋੜ ਰੁਪਇਆ ਉਹਨਾਂ ਨੇ ਇਕੱਠਾ ਕੀਤਾ।
ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਨਾ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। rajvir jwanda ਦੀ ਮੌਤ ਨੂੰ ਲੈ ਕੇ ਬੜਾ ਹੀ ਵੱਡਾ ਸਸਪੈਂਸ ਕ੍ਰੀਏਟ ਹੋ ਗਿਆ। ਪਹਿਲੇ ਗੱਲ ਕੀਤੀ ਜਾ ਰਹੀ ਸੀ ਕਿ rajvir jwanda ਦਾ accident ਇੱਕ ਜਗ੍ਹਾ ਤੇ ਹੋਇਆ, ਲੇਕਿਨ ਬਾਅਦ 'ਚ ਗੱਲ ਕੀਤੀ ਗਈ rajvir jwanda ਦਾ accident ਉਸ ਜਗ੍ਹਾ ਤੇ ਨਹੀਂ ਹੋਇਆ। ਐਕਸੀਡੈਂਟ ਦੇ ਦੌਰਾਨ ਇੱਕ ਬਲੈਰੋ ਗੱਡੀ ਵੇਖੀ ਗਈ, ਲੇਕਿਨ ਪੁਲਿਸ ਦੀ ਜਾਂਚ ਦੇ ਵਿੱਚ ਕਿਸੇ ਬਲੈਰੋ ਦਾ ਜ਼ਿਕਰ ਨਹੀਂ ਕੀਤਾ ਗਿਆ। ਤੇ ਇਹਦੇ ਨਾਲ ਨਾਲ ਹਾਈ ਕੋਰਟ ਦੇ ਵਿੱਚ ਅਵਾਰਾ ਪਸ਼ੂਆਂ ਨੂੰ ਲੈ ਕੇ ਕੇਸ ਦਾਖਲ ਕੀਤਾ ਗਿਆ rajvir jwanda ਦੇ ਵਕੀਲਾਂ ਦੀ ਜਾਨਬੋਂ ਕਿ ਹਕੂਮਤਾਂ 100 ਕਰੋੜ ਰੁਪਈਆ ਜਮ੍ਹਾਂ ਕਰਦੀਆਂ ਨੇ ਹਿਮਾਚਲ ਦੀਆਂ, ਲੇਕਿਨ ਅਵਾਰਾ ਪਸ਼ੂਆਂ ਲਈ ਕੋਈ ਵੀ ਇੰਤਜ਼ਾਮ ਨਹੀਂ ਕੀਤਾ ਗਿਆ ਤੇ rajvir jwanda ਦਾ accident ਅਵਾਰਾ ਪਸ਼ੂਆਂ ਦੀ ਵਜ੍ਹਾ ਤੋਂ ਹੋਇਆ। rajvir jwanda ਦੀ ਮੌਤ ਕਿਵੇਂ ਹੋਈ, ਕਿਸ ਇਲਾਕੇ ਦੇ ਵਿੱਚ ਮੌਤ ਹੋਈ, ਕਿਸ ਤਰ੍ਹਾਂ ਮੌਤ ਹੋਈ, ਬਲੈਰੋ ਗੱਡੀ ਦਾ ਕੀ ਰੋਲ ਹੈ, ਉਹਨਾਂ ਦੇ ਦੋਸਤਾਂ ਨੇ ਕਿਸ ਤਰ੍ਹਾਂ ਉਹਨਾਂ ਨੂੰ ਹਸਪਤਾਲ ਪਹੁੰਚਾਇਆ, ਸਾਰਾ ਕੁਝ ਜਾਣਾਂਗੇ ਅੱਜ ਦੀ ਵੀਡੀਓ 'ਚ।
ਸਤਿ ਸ੍ਰੀ ਅਕਾਲ ਦੋਸਤੋ। ਪੰਜਾਬ ਦੇ ਮਸ਼ਹੂਰ ਗਾਇਕ rajvir jwanda ਦੀ ਸੜਕ ਹਾਦਸੇ ਦੌਰਾਨ ਜ਼ਖਮੀ ਹੋਣ ਤੋਂ ਬਾਅਦ ਇਲਾਜ ਦੌਰਾਨ ਫੋਰਟਿਸ ਹਸਪਤਾਲ ਮੋਹਾਲੀ ਦੇ ਵਿੱਚ ਮੌਤ ਹੋ ਗਈ ਸੀ। ਇਸ ਮਾਮਲੇ ਵਿੱਚ ਹੁਣ ਜੋ ਇੱਕ ਨਵਾਂ ਖੁਲਾਸਾ ਹੋਇਆ, ਉਹ ਮੈਂ ਆਪ ਜੀ ਦੇ ਨਾਲ ਸਾਂਝਾ ਕਰਨ ਜਾ ਰਿਹਾ ਹਾਂ। ਐਡਵੋਕੇਟ ਨਵਕਿਰਨ ਸਿੰਘ ਜੋ ਹਨ, ਜਿਨ੍ਹਾਂ ਨੇ ਹਿਮਾਚਲ ਹਾਈ ਕੋਰਟ ਦੇ ਵਿੱਚ ਅਵਾਰਾ ਪਸ਼ੂਆਂ ਦੇ ਖਿਲਾਫ ਜਿਹੜੀ ਹਿਮਾਚਲ ਸਰਕਾਰ ਗਊ ਸੈਸ ਦੇ ਰੂਪ ਦੇ ਵਿੱਚ ਬਹੁਤ ਸਾਰਾ ਰੁਪਇਆ ਇਕੱਠਾ ਕਰਦੀ ਹੈ, ਲਗਭਗ 100 ਕਰੋੜ ਰੁਪਇਆ ਉਹਨਾਂ ਨੇ ਇਕੱਠਾ ਕੀਤਾ, ਤਾਂ ਉਹਨਾਂ ਨੇ ਇਹ ਪਟੀਸ਼ਨ ਪਾਈ ਸੀ ਕਿ ਫਿਰ ਗਊਆਂ ਦਾ ਜਿਹੜਾ ਰੱਖ ਰਖਾਵ ਹੈ ਜਾਂ ਅਵਾਰਾ ਪਸ਼ੂਆਂ ਦਾ ਰੱਖ ਰਖਾਵ ਹੈ, ਉਹਦੇ ਲਈ ਹਿਮਾਚਲ ਸਰਕਾਰ ਫਿਰ ਸੁਹਿਰਦ ਕਿਉਂ ਨਹੀਂ ਹੈ, ਜਿਹਦੇ ਵਿੱਚ ਹਿਮਾਚਲ ਸਰਕਾਰ ਨੂੰ ਉੱਥੋਂ ਦੀ ਹਾਈ ਕੋਰਟ ਨੇ, ਹਿਮਾਚਲ ਦੀ ਹਾਈ ਕੋਰਟ ਨੇ ਕਾਰਨ ਦੱਸੋ ਨੋਟਿਸ ਵੀ ਜਾਰੀ ਕੀਤਾ ਹੋਇਆ ਹੈ। ਇਸ ਐਡਵੋਕੇਟ ਨੇ ਉਸ ਘਟਨਾ ਵਾਲੀ ਥਾਂ ਦਾ ਦੌਰਾ ਕੀਤਾ, ਜਿਹਦੇ ਵਿੱਚ ਇਹ ਗੱਲ ਹਿਮਾਚਲ ਦੇ ਬੱਦੀ ਜਿਹੜਾ ਇਲਾਕਾ, ਉੱਥੇ ਇਹ ਜਿਹੜਾ ਐਕਸੀਡੈਂਟ ਹੋਇਆ ਸੀ। ਪਰ ਦੇਖਿਆ ਇਹ ਜਾ ਰਿਹਾ, ਜਿੱਥੇ ਵੀ ਇਹ ਹਾਦਸੇ ਦੀ ਜਗ੍ਹਾ ਦੱਸੀ ਗਈ ਸੀ, ਐਡਵੋਕੇਟ ਨਵਕਿਰਨ ਸਿੰਘ ਉਸ ਹਾਦਸੇ ਵਾਲੀ ਥਾਂ ਦੇ ਉੱਪਰ ਗਏ ਤਾਂ ਉਹਨਾਂ ਨੇ ਉੱਥੇ ਉਸ ਸਪੌਟ ਦਾ ਦੌਰਾ ਕਰਕੇ ਜਿਹੜੀ ਜਾਂਚ ਜੀ ਹੈ ਜਾਂ ਜਿਹੜੀ ਜਾਂਚ ਰਿਪੋਰਟ ਤਿਆਰ ਕੀਤੀ ਹੈ, ਉਹਦੇ ਵਿੱਚ ਇਹ ਖੁਲਾਸਾ ਹੋਇਆ ਕਿ ਬੱਦੀ ਖੇਤਰ ਦੇ ਵਿੱਚ rajvir jwanda ਦਾ ਐਕਸੀਡੈਂਟ ਨਹੀਂ ਹੋਇਆ, ਸਗੋਂ ਉਹਨਾਂ ਦੀ ਬਾਈਕ ਦਾ ਜਿਹੜਾ ਐਕਸੀਡੈਂਟ ਹੈ ਉਹ ਹਿਮਾਚਲ ਦੇ ਬੱਦੀ ਦੀ ਥਾਂ 'ਤੇ ਹਰਿਆਣਾ ਦਾ ਜਿਹੜਾ ਪੰਜੌਰ ਹੈ ਇਲਾਕਾ, ਉਸ ਦੇ ਵਿੱਚ ਹੋਇਆ ਸੀ। ਜਾਂਚ ਦੌਰਾਨ ਇਹ ਵੀ ਪਤਾ ਲੱਗਿਆ ਕਿ ਹਾਦਸੇ ਤੋਂ ਬਾਅਦ ਉਹਨਾਂ ਨੂੰ ਇੱਕ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਲਈ ਲੈ ਕੇ ਗਏ ਸੀ, ਜਿਨ੍ਹਾਂ ਨੇ ਉਹਨਾਂ ਦਾ ਇਲਾਜ ਕਰਨ ਤੋਂ ਇਨਕਾਰ ਕਰ ਦਿੱਤਾ ਸੀ, ਜਿਸ ਕਰਕੇ ਹੁਣ ਜਿਹੜੇ Lawyers for Human Rights International ਦੀ ਜਾਂਚ ਵਿੱਚ ਜਦੋਂ ਉਹਨਾਂ ਨੇ DDR check ਕੀਤੀ ਤਾਂ ਉਹਦੇ ਵਿੱਚ ਇਹ ਪਤਾ ਲੱਗਿਆ ਕਿ ਜਦੋਂ rajvir jwanda ਦੇ ਸੱਟ ਲੱਗੀ ਹੈ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਸ਼ੌਰੀ ਹਸਪਤਾਲ, ਇਹ ਹਸਪਤਾਲ ਦਾ ਨਾਮ ਹੈ ਸ਼ੌਰੀ ਹਸਪਤਾਲ ਪਿੰਜੌਰ ਦੇ ਵਿੱਚ ਜਿਹੜਾ ਉਹਨਾਂ ਨੂੰ ਮੁੱਢਲੀ ਸਹਾਇਤਾ ਲਈ ਲੈ ਕੇ ਗਏ ਸੀ, ਪਰ ਉਸ ਹਸਪਤਾਲ ਨੇ ਉਹਨਾਂ ਨੂੰ ਮੁੱਢਲੀ ਸਹਾਇਤਾ ਨਹੀਂ ਦਿੱਤੀ। ਫਿਰ rajvir jwanda ਨੂੰ ਉੱਥੋਂ ਸਿਵਲ ਹਸਪਤਾਲ ਵਿੱਚ ਲੈ ਕੇ ਗਏ। ਫਿਰ ਇੱਕ ਹੋਰ ਜਿਹੜਾ ਪੰਚਕੂਲੇ ਦਾ ਹਸਪਤਾਲ ਹੈ ਪਾਰਸ, ਉਹਨਾਂ ਦਾ ਨਾਮ ਵੀ ਇਸ DDR ਦੇ ਵਿੱਚ ਸਾਹਮਣੇ ਆਇਆ ਕਿ ਫਿਰ ਸਿਵਲ ਹਸਪਤਾਲ ਪੰਚਕੂਲਾ ਤੋਂ ਬਾਅਦ ਪਾਰਸ ਹਸਪਤਾਲ ਪੰਚਕੂਲਾ ਦੇ ਵਿੱਚ ਹੀ ਉੱਥੇ ਲੈ ਕੇ ਗਏ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਹੈ ਫੋਰਟਿਸ ਜਿਹੜਾ ਹਸਪਤਾਲ ਹੈ ਮੋਹਾਲੀ ਦੇ ਵਿੱਚ ਲਿਜਾਇਆ ਗਿਆ। ਇਲਾਜ ਵਿੱਚ ਜਿਹੜਾ ਲਾਪਰਵਾਹੀ ਵਰਤਣ ਦੇ ਦੋਸ਼ ਲੱਗੇ ਨੇ, ਜਿਸ ਦੀ ਵਜ੍ਹਾ ਕਰਕੇ ਇਹ ਕਿਹਾ ਜਾ ਰਿਹਾ ਹੈ ਕਿ ਇੰਨਾ ਅਗਰ ਉਹਨਾਂ ਨੂੰ ਮੁੱਢਲੀ ਸਹਾਇਤਾ ਮਿਲਦੀ ਤਾਂ ਉਹਨਾਂ ਦੀ ਜਿਹੜੀ ਬੋਨ, ਜਿਹੜੀ ਨੈਕ ਬੋਨ ਉਹਨਾਂ ਨੂੰ ਲਗਾ ਦਿੱਤੀ ਜਾਂਦੀ, ਜਿਸ ਦੀ ਵਜ੍ਹਾ ਕਰਕੇ ਇੰਨਾ ਜ਼ਿਆਦਾ ਜਿਹੜਾ ਨਰਵਸ ਸਿਸਟਮ ਹੈ ਜਿਹੜਾ ਉਹ ਬਹੁਤ ਬੁਰੀ ਤਰ੍ਹਾਂ ਡੈਮੇਜ ਹੋਇਆ, ਕਿਉਂਕਿ ਇੰਨਾ ਸਮਾਂ ਉਹ ਲੈ ਕੇ ਉਹਨਾਂ ਨੂੰ ਘੁੰਮਦੇ ਹੀ ਰਹੇ, ਕਦੀ ਇਸ ਹਸਪਤਾਲ, ਕਦੀ ਉਸ, ਕਦੀ ਉਸ ਤੋਂ ਅਗਲੇ, ਜਿਹਦੀ ਵਜ੍ਹਾ ਕਰਕੇ ਇਹ ਡਾਕਟਰਾਂ ਦੀ ਲਾਪਰਵਾਹੀ ਸੀ। ਔਰ ਦੂਸਰੀ ਲਾਪਰਵਾਹੀ ਜਿਹੜੀ ਹੋਈ ਹੈ ਉਹ ਨਿੱਜੀ ਕਾਰ ਦੇ ਵਿੱਚ ਜਿਹੜਾ ਲਿਜਾਇਆ ਗਿਆ। ਘੱਟੋ ਘੱਟ ਹਸਪਤਾਲ ਵਾਲਿਆਂ ਨੂੰ ਐਂਬੂਲੈਂਸ ਜ਼ਰੂਰ ਮੁਹੱਈਆ ਕਰਵਾ ਦੇਣੀ ਚਾਹੀਦੀ ਸੀ ਤਾਂ ਕਿ ਉਹਨਾਂ ਦੀ ਬਾਡੀ ਬਿਲਕੁਲ ਸਿੱਧੀ ਔਰ ਨਾਲ ਦੀ ਨਾਲ ਉਹਨਾਂ ਨੂੰ ਜਿਹੜਾ ਐਂਬੂਲੈਂਸ ਦੇ ਵਿੱਚ ਲਾਈਫ ਸਪੋਰਟ ਸਿਸਟਮ ਹੁੰਦਾ ਔਰ ਇੱਕ ਦੋ ਵਿੱਚ ਸਟਾਫ ਦੇ ਮੁਲਾਜ਼ਮ ਵੀ ਹੁੰਦੇ ਹੈ ਜਿਹੜੇ ਕਿ ਮੁੱਢਲੀ ਸਹਾਇਤਾ ਨਾਲ ਦੀ ਨਾਲ ਦਿੰਦੇ ਰਹਿੰਦੇ ਆ ਜਦ ਤੱਕ ਮਰੀਜ਼ ਜਿਹੜਾ ਹਸਪਤਾਲ ਨਾ ਪਹੁੰਚ ਜਾਵੇ। ਕਹਿਣ ਦਾ ਕੀ ਭਾਵ ਹੈ ਕਿ ਇੰਨੀ ਜ਼ਿਆਦਾ ਲਾਪਰਵਾਹੀ ਦਿਖਾਈ ਗਈ rajvir jwanda ਦੇ ਇਲਾਜ ਦੇ ਦੌਰਾਨ, ਜਿਸ ਦੇ ਕਰਕੇ ਇਸ ਮਾਮਲੇ ਵਿੱਚ ਜਿਹੜਾ Lawyers for Human Rights International ਵੱਲੋਂ ਹੁਣ ਸਖਤ ਰੁਖ ਜਿਹੜਾ ਉਹ ਅਪਣਾਉਂਦੇ ਹੋਏ ਡਾਕਟਰੀ ਲਾਪਰਵਾਹੀ ਦੇ ਮਾਮਲੇ ਵਿੱਚ ਐਡਵੋਕੇਟ ਜਿਹੜੇ ਨੇ ਉਹਨਾਂ ਨੇ ਇਸ ਹਿਊਮਨ ਰਾਈਟਸ ਨੇ ਹਾਈ ਕੋਰਟ ਦਾ ਜਿਹੜਾ ਦਰਵਾਜ਼ਾ ਖੜਕਾਉਣ ਦੀ ਗੱਲ ਕੀਤੀ ਹੈ ਕਿ ਡਾਕਟਰਾਂ ਦੀ ਜਿਹੜੀ ਲਾਪਰਵਾਹੀ ਦੇ ਕਾਰਨ ਹੀ ਰਾਜਵੀਰ ਜਵੰਦੇ ਦੀ ਜਿਹੜੀ ਹੈ ਮੌਤ ਹੋਈ ਹੈ। ਦੂਜੀ ਗੱਲ, ਜਿਹੜਾ ਵੱਡਾ ਖੁਲਾਸਾ ਇਹ ਸਾਹਮਣੇ ਆਇਆ ਹੈ ਕਿ ਜਗ੍ਹਾ ਜਿਹੜੀ ਹੈ ਉਹ ਦੱਸੀ ਕੋਈ ਹੋਰ ਗਈ ਹੈ, ਪਰ ਐਕਸੀਡੈਂਟ ਕਿਤੇ ਹੋਰ ਹੋਇਆ। ਇਹ ਵੀ ਅਜੇ ਜਾਂਚ ਦਾ ਵਿਸ਼ਾ ਹੈ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਆ ਰਹੀਆਂ ਜਾਂ ਦੋਸ਼ ਲੱਗ ਰਹੇ ਨੇ, ਉਹ ਇਹੀ ਹੈ ਕਿ ਇਹਦੀ ਜਾਂਚ ਜ਼ਰੂਰ ਹੋਣੀ ਚਾਹੀਦੀ ਹੈ, ਕਿਉਂਕਿ ਹੁਣ ਪਹਿਲਾਂ ਜਿਹੜੀ ਇਹ ਖੇਤਰ ਬੱਦੀ ਦੱਸਿਆ ਗਿਆ ਸੀ, ਪਰ ਹੁਣ ਇਹ ਪੰਜੌਰ ਹਰਿਆਣਾ ਦੱਸਿਆ ਜਾ ਰਿਹਾ ਹੈ। ਇਸ ਕਰਕੇ ਇਹ ਮਾਮਲਾ ਹੋਰ ਅਜੇ ਡੂੰਘੀ ਜਾਂਚ ਦੀ ਜਿਹੜੀ ਹੈ ਉਹ ਮੰਗ ਕਰਦਾ ਹੈ। ਬੇਸ਼ੱਕ rajvir jwanda ਨੂੰ ਵਾਪਸ ਤਾਂ ਨਹੀਂ ਲਿਆਂਦਾ ਜਾ ਸਕਦਾ, ਪਰ ਜਾਂਚ ਦੇ ਦੌਰਾਨ ਘੱਟੋ ਘੱਟ ਇਹ ਤਾਂ ਪਤਾ ਲਗਾਇਆ ਜਾ ਸਕਦਾ ਹੈ ਕਿ ਉਹਨਾਂ ਨਾਲ ਕੀ ਹੋਇਆ ਸੀ। ਧੰਨਵਾਦ।
ਜੀ ਤੇ ਆਹ ਸੀ ਅੱਜ ਦੀ ਵੀਡੀਓ। ਜਿਵੇਂ ਕਿ ਤੁਸੀਂ ਵੇਖਿਆ ਕਿ ਗੱਲ ਕੀਤੀ ਗਈ ਕਿ rajvir jwanda ਦਾ accident ਬੱਦੀ ਖੇਤਰ 'ਚ ਹੋਇਆ, ਲੇਕਿਨ ਬਾਅਦ 'ਚ ਜਦੋਂ ਤਹਿਕੀਕ ਕੀਤੀ ਗਈ ਤੇ ਪਤਾ ਚੱਲਿਆ ਕਿ ਉਹਨਾਂ ਦਾ ਐਕਸੀਡੈਂਟ ਪਿੰਜੌਰ ਦੇ ਜਗ੍ਹਾ ਤੇ ਹੋਇਆ। ਲੇਕਿਨ ਪਿੰਜੌਰ ਤੇ ਐਕਸੀਡੈਂਟ ਹੋਣ ਤੋਂ ਬਾਅਦ ਐਂਬੂਲੈਂਸ ਨਹੀਂ ਬੁਲਾਈ ਗਈ, ਨਿੱਜੀ ਗੱਡੀ 'ਚ ਉਹਨਾਂ ਨੂੰ ਲੈ ਕੇ ਗਏ। ਪਿੰਜੌਰ ਦੇ ਹਸਪੀਟਲ ਨੇ ਉਹਨਾਂ ਨੂੰ ਤਿੱਬੀ ਇਮਦਾਦ ਦੇਣ ਤੋਂ ਮਨਾ ਕਰ ਦਿੱਤਾ, ਜਿਸ ਵਜ੍ਹਾ ਤੋਂ ਉਹਨਾਂ ਦਾ ਨਰਵਸ ਸਿਸਟਮ ਜਿਹੜਾ ਬਹੁਤ ਜ਼ਿਆਦਾ ਡੈਮੇਜ ਹੋਇਆ। ਅਗਰ ਐਂਬੂਲੈਂਸ ਦੇ ਵਿੱਚ ਉਹਨਾਂ ਨੂੰ ਸਿੱਧਾ ਲਟਾ ਕੇ ਹਸਪੀਟਲ ਲੈ ਕੇ ਜਾਇਆ ਜਾਂਦਾ, ਡਾਕਟਰਸ ਉਹਨਾਂ ਦੇ ਨੈਕ 'ਤੇ ਕੋਈ ਕਾਲਰ ਵਗੈਰਾ ਲਾ ਦਿੰਦੇ, ਉਹਨਾਂ ਦੀ ਗਰਦਨ ਸਿੱਧੀ ਰਹਿੰਦੀ ਤੇ ਉਹਨਾਂ ਦੀ ਜਾਨ ਬਚਾਈ ਜਾ ਸਕਦੀ ਸੀ। ਤੇ rajvir jwanda ਦੇ ਦੋਸਤਾਂ ਦੀ ਜਾਨਬੋਂ ਐਂਬੂਲੈਂਸ ਕਿਉਂ ਨਹੀਂ ਬੁਲਾਈ ਗਈ, ਡਾਕਟਰਾਂ ਨੇ ਐਂਬੂਲੈਂਸ ਕਿਉਂ ਨਹੀਂ ਮੁਹੱਈਆ ਕੀਤੀ, ਉਹਨਾਂ ਨੂੰ ਫਸਟ ਏਡ ਕਿਉਂ ਨਹੀਂ ਦਿੱਤਾ ਗਿਆ, ਇਹ ਸਾਰੇ ਵੱਡੇ ਸਵਾਲ ਨੇ ਜਿਨ੍ਹਾਂ ਦੀ ਜਾਂਚ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਤੇ ਹਾਈ ਕੋਰਟ ਦੇ ਵਿੱਚ ਵੀ ਪਟੀਸ਼ਨ ਪਾਈ ਜਾਏਗੀ, ਅਵਾਰਾ ਪਸ਼ੂਆਂ ਦੇ ਖਿਲਾਫ ਵੀ ਪਟੀਸ਼ਨ ਪਾਈ ਜਾਏਗੀ ਤੇ ਕਿੱਥੇ ਕਿੱਥੇ ਗਲਤੀਆਂ ਹੋਈਆਂ ਨੇ ਜਿਹਦੀ ਵਜ੍ਹਾ ਤੋਂ ਪੰਜਾਬ ਦਾ ਇੰਨਾ ਵੱਡਾ ਸਟਾਰ, ਪੰਜਾਬ ਦਾ ਇੱਕ ਬੇਟਾ rajvir jwanda ਆਪਣੇ ਫੈਨਸ ਨੂੰ ਤੇ ਪੰਜਾਬ ਦਾ ਨਾਂ ਰੋਸ਼ਨ ਜਿਹੜਾ ਕਰ ਰਿਹਾ ਸੀ, ਉਹ ਇਸ ਦੁਨੀਆ ਤੋਂ ਚਲਾ ਗਿਆ। ਬਹੁਤ ਸਾਰੀ ਗਲਤੀਆਂ ਹੋਈਆਂ ਨੇ ਇਸ ਐਕਸੀਡੈਂਟ ਦੇ ਵਿੱਚ। ਬਹੁਤ ਸੇ ਲੋਕਾਂ ਨੇ rajvir jwanda ਦੇ ਦੋਸਤਾਂ ਤੇ ਇਲਜ਼ਾਮ ਲਾਏ, ਲੇਕਿਨ rajvir jwanda ਦੇ ਦੋਸਤਾਂ ਨੇ ਹੁਣ ਸਟੇਟਮੈਂਟ ਜਾਰੀ ਕੀਤਾ ਕਿ ਦੋ ਅਵਾਰਾ ਪਸ਼ੂ ਲੜਾਈ ਕਰ ਰਹੇ ਸਨ, ਉਹ ਸੜਕ ਤੇ ਆਏ ਤੇ rajvir jwanda ਦਾ accident ਇੱਕ ਬਲੈਰੋ ਨਾਲ ਹੋਇਆ। ਲੇਕਿਨ ਪੁਲਿਸ ਦੀ ਤਹਿਕੀਕਾਤ ਰਿਪੋਰਟ ਜਿਹੜੀ ਹੈ ਉਹਦੇ ਵਿੱਚ ਕਿਸੇ ਬਲੈਰੋ ਦਾ ਜ਼ਿਕਰ ਨਹੀਂ ਕੀਤਾ ਗਿਆ ਤੇ ਕੋਈ ਬਲੈਰੋ ਜਿਹੜੀ ਹੈ ਮੌਕੇ ਦੇ ਉੱਤੋਂ ਨਹੀਂ ਮਿਲੀ। ਤੁਸੀਂ ਕੀ ਸੋਚਦੇ ਹੋ ਇਸ ਐਕਸੀਡੈਂਟ ਦੇ ਬਾਰੇ ਤੇ ਜਿਹੜੀ ਡਿਟੇਲਸ ਨੇ, ਕਿਸ ਤਰ੍ਹਾਂ ਐਕਸੀਡੈਂਟ ਹੋਇਆ ਤੇ ਕਿਵੇਂ ਉਹਨਾਂ ਨੂੰ ਹਸਪੀਟਲ ਲਿਆ ਗਿਆ? ਆਪਣੀ ਰਾਏ ਤੋਂ ਕਮੈਂਟ 'ਚ ਆਗਾਹ ਕਰੋ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਗੁੱਡ ਬਾਏ, ਅੱਲਾ ਹਾਫਿਜ਼।